ਬਜ਼ੁਰਗਾਂ ਦੇ ਚਾਅ ਤੇ ਸਰਪੰਚ ਸਾਹਿਬ ਪਾਈ ਜਾਂਦੇ ਹੈਗੇ ਗਲੀਆਂ ਦੇ ਗਾਹ। ਆਪਣੀਆਂ ਸਾਰੀਆਂ ਗਲੀਆਂ ਸਰਪੰਚ ਸਾਹਿਬ ਨੇ ਲਗਭਗ ਬਣਾ ਦਿੱਤੀਆਂ। ਹੁਣ ਮੇਨ ਗਲੀ ਹੈ ਜਿਹੜੀ, ਉਹਦਾ ਕੰਮ ਵੀ ਸਟਾਰਟ ਕਰਨ ਲੱਗਿਆ ਸਰਪੰਚ ਸਾਹਿਬ। ਮੇਨ ਗਲੀ ਦਾ ਕੰਮ ਆ, ਪਹਿਲਾਂ ਜਿਹੜੇ ਛੋਟੀਆਂ ਛੋਟੀਆਂ ਗਲੀਆਂ ਗਾ, ਇਹਦੇ ਜਿਹੜੇ ਟੋਟੇ ਆ ਨਾ, ਸਰਪੰਚ ਸਾਹਿਬ ਇਹ ਬਣਾਈ ਜਾਂਦੇ ਹੈਗੇ ਤੇ ਮੁੜ ਕੇ ਵਾਰੀ ਮੇਨ ਗਲੀ ਦੀ ਹੈਗੀ, ਕਿਉਂਕਿ ਮੇਨ ਗਲੀ ਨਾਲ ਪਿੰਡ ਦੀ ਸ਼ਾਨ ਵੱਧਦੀ ਆ। ਜੇ ਮੇਨ ਗਲੀ ਸੋਹਣੀ ਹੋਊਗੀ ਤਾਂ ਆਸ ਆਲੇ ਦੁਆਲੇ ਬੂਟੇ ਬੂਟੇ ਵਧੀਆ ਸੋਹਣੇ ਲੱਗ ਜਾਣਗੇ।
ਉਹ ਪਾਲੀ ਪਾਲੀ ਨੂੰ ਫੋਨ ਲਾਈ ਜਾਂਟੀ ਪਤਾ ਕਿ ਨਿੰਮੇ
ਤੇ ਸਰਪੰਚ ਸਾਹਿਬ ਆ ਜਿਹੜੀਆਂ ਛੋਟੀਆਂ ਛੋਟੀਆਂ ਗਲੀਆਂ ਇਹ ਬਣਾ ਕੇ ਬਾਅਦ ਚੋਂ ਜਿਹੜੀ ਪਿੰਡ ਦੀ ਮੇਨ ਗਲੀ ਆ ਉਹਦਾ ਕੰਮ ਚਲਾਉਣਾ ਸਰਪੰਚ ਸਾਹਿਬ ਨੇ ਪਿੰਡ ਦੀ ਮੇਨ ਗਲੀ ਦਾ।
ਪਾਲੀ ਨੂੰ ਫੋਨ ਲਾਈ ਜਾਂਟੀ ਦਾ ਫੋਨ ਹੀ ਬੰਦ ਕਰੀ ਬੈਠਾ ਯਾਰ।
ਸਹੀ ਹੈ ਨਾ ਬਈ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਰਪੰਚ ਪਿੰਡ ਫੂਸ ਮੰਡੀ ਤੋਂ। ਅਸੀਂ ਜਿਹੜਾ ਬਾਈ ਕਹਿੰਦਾ ਵੀ ਮੇਨ ਗਲੀ, ਮੇਨ ਗਲੀ ਦਾ ਬਜਟ ਬਹੁਤ ਵੱਡਾ ਹੈਗਾ, ਤੀਹ ਤੋਂ ਪੈਂਤੀ ਲੱਖ ਰੁਪਏ ਬਜਟ ਆ। ਪਰ ਜਿਹੜਾ ਸਭ ਤੋਂ ਵੱਡਾ, ਜਿਹੜੀਆਂ ਛੋਟੀਆਂ ਗਲੀਆਂ ਦੇ ਉੱਤੇ ਹੀ ਪਿੰਡ ਦੀ ਸੁੰਦਰਤਾ ਬਣਨੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਵੇਂ ਸਰਕਾਰ ਸਾਡੇ ਕੋਲੇ ਫੰਡ ਦੇਊਗੀ, ਮੁਹੱਈਆ ਕਰਾਊਗੀ, ਉਵੇਂ ਉਵੇਂ ਅਸੀਂ ਉਹ ਗਲੀਆਂ ਬਣਾਵਾਂਗੇ। ਹੁਣ ਸਾਡੀ ਇਹ ਅੱਠਵੀਂ ਨੌਵੀਂ ਗਲੀ ਹੈ, ਬਾਕੀ ਇਹ ਗਲੀ ਦੇ ਮਾਲਕ ਖੜੇ ਆ। ਹਾਂਜੀ ਨਿੰਮਾ ਜੀ, ਇਹਨਾਂ ਦਾ ਸ਼ਾਰਟ ਲੱਗੂ। ਨਿੰਮਾ ਸਿੰਘ ਆ ਜਾ, ਇੱਧਰ ਆ ਜਾ। ਕੀ ਕਹਿਣਾ ਚਾਹੇਗਾ?
ਵਧੀਆ ਬਈ।
ਹਾਂ ਠੀਕ ਆ, ਖੁਸ਼ ਆ?
ਠੀਕ ਆ, ਵਧੀਆ। ਹਾਂ, ਪੂਰਾ।
ਕਿੰਨਾ ਚਿਰ ਹੋ ਗਿਆ ਗਲੀ ਨੂੰ ਇਹਨੂੰ?
ਇਹ ਬਿੱਲੂ ਸਰਪੰਚ ਵੇਲੇ ਬਣੀ ਸੀ।
ਅੱਛਾ, ਆਪਣੇ ਬਿੱਲੂ ਸਰਪੰਚ ਵੇਲੇ ਦੋ ਹਜ਼ਾਰ ਦੋ ਦੇ ਵਿੱਚ ਸਾਡੇ ਸਾਬਕਾ ਸਰਪੰਚ ਬਿੱਲੂ ਸਿੰਘ ਜੀ, ਜਿਹੜੇ ਹੁਣ ਸਵਰਗ ਸਿਧਾਰ ਗਏ ਨਾ, ਤੇ ਬਹੁਤ ਹੀ ਨਾਈਸ ਪਰਸਨ ਬੰਦੇ ਸੀ, ਉਹਨਾਂ ਨੇ ਗਲੀ ਬਣਾਈ ਸੀ, ਬਾਈ ਦੱਸਦੇ ਆ।
ਪੰਜ ਦੀ ਆ ਮਤਲਬ
ਤੇ ਵੀਹ ਤੋਂ ਪੱਚੀ ਸਾਲ ਹੋ ਗਏ, ਜ਼ਿਆਦਾ ਹੀ ਟਾਈਮ ਹੋ ਗਿਆ। ਤੇ ਸੋ ਅੱਜ ਇਹ ਗਲੀ ਦਾ ਦੁਬਾਰਾ ਟਾਈਮ ਆਇਆਗਾ।
ਵੀਡੀਓ ਬਣਾ ਯਾਰ। ਬਸ ਬਸ।
ਤੇ ਬਾਕੀ ਇਹ ਬਾਈ ਹੋਰੀ ਕਿਵੇਂ, ਖੁਸ਼ ਆ ਬਾਈ?
ਹਾਂ ਬਈ, ਵਧੀਆ।
ਹੈਂ, ਆ ਦੇਖੋ ਜੀ ਇਹ ਗੱਲਾਂ ਅਹ ਇੱਟਾਂ ਬਾਈ ਜੀ, ਇੱਧਰ ਮਾਰੋ ਕਾ ਜੀ। ਠੀਕ ਹੈ, ਇਹ ਮੱਲ ਸਿੰਘ ਪ੍ਰੇਮੀ, ਨਿੰਮਾ ਸਿੰਘ, ਵੀਰੂ ਸਿੰਘ ਪ੍ਰੇਮੀ, ਉਹ ਗਲੀ ਹੈ।
ਉਹ ਪਰੇ ਹੋਇਆ ਭਰਾਵਾ, ਵਿੱਚ ਆ ਕੇ ਖੜਾ।
ਬੱਲੇ ਬੱਲੇ ਹੋ ਜੀ ਹੋ ਰਹੀ ਹੈਗੀ, ਅੱਠਵੀਂ ਨੌਵੀਂ ਗਲੀ ਹੈ। ਸੋ ਜੰਬੂ ਜੀ, ਤੁਸੀਂ ਕੀ ਬੋਲਣਾ ਚਾਹੋਗੇ?
ਵਧੀਆ, ਕਿਰਪਾ ਬਾਬੇ ਦੀ, ਵਧੀਆ ਸਾਰਾ ਕੁਝ ਚੱਲੀ ਜਾਂਦਾ ਕੰਮ।
ਹੈਂ, ਠੀਕ ਆ, ਕੰਮ ਕਿਵੇਂ ਆ? ਠੀਕ ਆ, ਸਹੀ ਦੱਸੀ।
ਵਧੀਆ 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 ਓਕੇ ਓਕੇ।
ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।
ਹੈਲੋ,
ਰੰਗਲੇ ਪੰਜਾਬ ਦੀ ਗ੍ਰਾਂਟ ਆਈ ਆ ਤੇ ਬਾਈ ਰੰਗਲਾ ਪੰਜਾਬ ਬਣਾਈ ਜਾਂਦੇ ਆ।
ਆ ਜਾਂਟੀ ਨੂੰ ਭੇਜੀ ਭਾਈ ਗੇੜਾ ਭਰ ਕੇ ਲਿਆਉਣਾ।
ਤੇ ਇਹ ਗਲੀਆਂ ਵਿੱਚ ਆਸੇ-ਪਾਸੇ ਬੂਟੇ ਵੀ ਲਾ ਦਿੰਦੇ, ਪਰ ਇਹ ਗਲੀਆਂ ਭੀੜੀਆਂ ਗਾ।
ਆਪਾਂ ਜਾਂਟੀ ਨੂੰ ਭੇਜੀ, ਨਿੰਮੇ ਘਰੇ ਗੇੜਾ ਭਰ ਕੇ ਆਉਣਾ ਇੱਟਾਂ
ਸਹੀ ਨਾ ਬਈ?
ਗਲੀਆਂ ਪੀੜੀਆਂ, ਬਿਲਕੁਲ ਬਿਲਕੁਲ ਬਿਲਕੁਲ।
ਸਹੀ ਹੈ ਨਾ?
ਰੰਗਲੇ ਪੰਜਾਬ ਦੀ ਸਕੂਲ ਵਾਸਤੇ ਆਈ ਹੈ, ਉਹ ਸਕੂਲ ਦੇ ਵਿੱਚ ਗਲੀ ਬਣ ਰਹੀ ਹੈ, ਜਿਹੜੀ ਕਿ ਬਹੁਤ ਲੰਬੇ ਸਮੇਂ ਤੋਂ
ਹੂੰ
ਭੇਜੀ ਇਹਨੂੰ।
ਪਈ ਸੀ। ਬੱਚਿਆਂ ਨੂੰ ਜਦੋਂ ਮੀਂਹ ਆ ਜਾਂਦੇ ਪਾਣੀ ਦੇ ਵਿੱਚ ਟੱਪ ਜਾਂਦੀ, ਹੁਣ ਉਹ ਘੱਟੋ ਘੱਟ ਡੇਢ ਦੋ ਫੁੱਟ ਉੱਚੀ ਚੱਕੀ ਗਈ ਹੈ ਨਾ।
ਉਹ ਇੱਟਾਂ ਦਾ ਗੇੜਾ ਭਰ ਕੇ ਲਿਆਉਣਾ।
ਹੂੰ।
ਤੇ ਸੋ ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਗੁੱਡ ਲੱਕ।